ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅਸੀਂ ਲੈ ਕੇ ਆਏ ਲੇਟੈਸਟ ਅਪਡੇਟ ਭਾਰਤ ਪਾਕਿਸਤਾਨ ਦੇ ਵਿਚਕਾਰ ਕੀ ਹੋਇਆ, ਜੋ ਕੁਝ ਹੋਇਆ। ਬਹੁਤ ਸਾਰੀਆਂ ਖਬਰਾਂ ਤੁਸੀਂ ਸੁਣੀਆਂ ਨੇ, ਮੈਂ ਵੀ ਬਹੁਤ ਸਾਰੇ ਚੈਨਲਾਂ ਤੇ ਆਪਦੇ ਵਿਚਾਰ ਦਿੱਤੇ ਨੇ। ਅਸੀਂ ਜੰਗ ਤੋਂ ਹਜੇ ਦੂਰ ਸੀ ਤੇ ਚੰਗੀ ਗੱਲ ਹੈ ਕਿ ਅਸੀਂ ਦੂਰ ਹੀ ਰਹੇ ਹਾਂ, ਪਰ ਜੰਗ ਵਾਲੇ ਹਾਲਾਤ ਬਣ ਚੁੱਕੇ ਸੀ। ਇਸ ਵਿੱਚ ਜਿਹੜੀਆਂ ਅਫਵਾਹਾਂ ਨੇ ਉਹਨਾਂ ਦਾ ਬਾਜ਼ਾਰ ਵੀ ਬਹੁਤ ਜ਼ਿਆਦਾ ਗਰਮ ਸੀ। ਅਫਸੋਸ ਦੀ ਗੱਲ ਹੈ ਕਿ ਸਾਨੂੰ ਜੋ ਅਫਵਾਹਾਂ ਨੇ, ਜੋ ਨੈਗੇਟਿਵ ਖਬਰ ਹੈ, ਅਸੀਂ ਉਸ ਤੇ ਬਹੁਤ ਜ਼ਿਆਦਾ ਯਕੀਨ ਕਰਦੇ ਹਾਂ ਤੇ ਬਹੁਤ ਜ਼ਿਆਦਾ ਸ਼ੇਅਰ ਵੀ ਕਰਦੇ ਹਾਂ। ਸਭ ਤੋਂ ਵੱਡਾ ਰੋਲ ਜੋ ਅੱਜ ਸੋਸ਼ਲ ਮੀਡੀਆ ਦਾ ਹੈ, ਕਿਉਂਕਿ ਇੱਥੇ ਕੋਈ ਵੀ ਚੀਜ਼ ਕਿਤੋਂ ਵੀ ਬਣਾ ਕੇ ਕੋਈ ਵੀ ਬੰਦਾ ਸ਼ੇਅਰ ਕਰ ਦਿੰਦਾ ਹੈ ਤੇ ਅਣਜਾਣੇ ਵਿੱਚ ਲੋਕ ਉਸ ਨੂੰ ਸੱਚ ਮੰਨ ਲੈਂਦੇ ਨੇ। ਸਭ ਤੋਂ ਪਹਿਲਾਂ ਸਾਨੂੰ ਆਪਦਾ ਦਿਮਾਗ ਵਰਤਣਾ ਚਾਹੀਦਾ ਵੀ ਕੀ ਇਹ ਗੱਲ ਸੱਚ ਹੋ ਸਕਦੀ ਹੈ, ਕੀ ਇਸ ਤਰ੍ਹਾਂ ਹੋਇਆ ਹੋਊਗਾ, ਜਾਂ ਇਹ ਫੋਟੋ ਅਸਲੀ ਲੱਗਦੀ ਹੈ ਜਾਂ ਏ ਆਈ ਨਾਲ ਜਨਰੇਟਡ ਲੱਗਦੀ ਹੈ। ਹੁਣ ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਆ ਅਫਵਾਹਾਂ ਦੀ। ਵੱਡੀਆਂ ਵੱਡੀਆਂ ਅਫਵਾਹਾਂ, ਛੋਟੀਆਂ ਮੋਟੀਆਂ ਤਾਂ ਹੋਰ ਚੱਲਦੀਆਂ, ਵੱਡੀਆਂ ਵੱਡੀਆਂ ਇਸ ਦੌਰਾਨ ਕੀ ਚੱਲੀਆਂ। ਸਭ ਤੋਂ ਪਹਿਲਾਂ ਤਾਂ ਇਹ ਚੱਲਿਆ ਵੀ ਪੰਜਾਬ ਨੂੰ ਜੰਗ ਦਾ ਮੈਦਾਨ ਹਰ ਵਾਰ ਕਿਉਂ ਬਣਾਇਆ ਜਾਂਦਾ ਹੈ। ਜੰਗ ਕੋਈ ਆਈ ਪੀ ਐਲ ਦਾ ਮੈਚ ਨਹੀਂ ਜਾਂ ਫੁੱਟਬਾਲ ਦਾ ਮੈਚ ਨਹੀਂ ਜਿਸ ਨੂੰ ਕਿਤੇ ਆਪਦੀ ਪਸੰਦ ਦੀ ਥਾਂ ਤੇ ਲੈ ਜਾਇਆ ਜਾਵੇ। ਜੰਗ ਜੰਮੂ ਕਸ਼ਮੀਰ ਤੋਂ ਲੈ ਕੇ ਭੁੱਜ ਤੱਕ ਸਾਰੇ ਲੱਗਦੀ ਹੈ। ਪੈਂਹਠ ਦੀ ਲੜਾਈ ਭੁੱਜ ਤੋਂ ਸ਼ੁਰੂ ਹੋਈ ਸੀ, ਇਕਹੱਤਰ ਦੀ ਲੜਾਈ ਬੰਗਲਾਦੇਸ਼ ਤੋਂ ਸ਼ੁਰੂ ਹੋਈ। ਇਸੇ ਤਰ੍ਹਾਂ ਅਲੱਗ-ਅਲੱਗ ਲੜਾਈ ਵਿੱਚ ਇੱਕ ਫਲੈਸ਼ ਪੁਆਇੰਟ ਅਲੱਗ ਹੋਇਆ। ਛੰਭ ਜੌੜੀਆਂ ਜੋ ਪਾਕਿਸਤਾਨ ਵਿੱਚ ਹੈ ਅੱਜ ਕੱਲ੍ਹ ਚਲਾ ਗਿਆ ਤੇ ਉੱਥੇ ਵੀ ਭਿਆਨਕ ਲੜਾਈ ਹੋਈ ਜਿਸ ਜੋ ਜੰਮੂ ਕਸ਼ਮੀਰ ਵਿੱਚ ਹੋਈ। ਸਭ ਤੋਂ ਵੱਧ ਲੜਾਈਆਂ ਦਾ ਮੈਦਾਨ ਜੰਮੂ ਕਸ਼ਮੀਰ ਰਿਹਾ ਹੈ। ਪੰਜਾਬ ਵਿੱਚ ਤਕਰੀਬਨ ਪੰਜਾਹ ਸਾਲਾਂ ਤੋਂ ਇਕਹੱਤਰ ਦੀ ਲੜਾਈ ਤੋਂ ਬਾਅਦ ਕੋਈ ਬੰਬ ਵੀ ਨਹੀਂ ਡਿੱਗਿਆ, ਜਦੋਂ ਕਿ ਕਸ਼ਮੀਰ ਵਿੱਚ ਇਹ ਲਗਾਤਾਰ ਜਾਰੀ ਹੈ। ਲਗਾਤਾਰ ਲੋਕ ਮਰ ਰਹੇ ਨੇ, ਬਾਰਡਰ ਦੇ ਇਲਾਕਿਆਂ ਵਿੱਚ ਰਹਿਣ ਵਾਲੇ ਲੋਕ ਲਗਾਤਾਰ ਪਾਕਿਸਤਾਨ ਦੀ ਸ਼ੈਲਿੰਗ ਨਾਲ ਮਰ ਰਹੇ ਨੇ ਔਰ ਉਹਨਾਂ ਦਾ ਘਰ-ਬਾਰ ਉਜੜ ਰਿਹਾ ਹੈ। ਹੁਣ ਵੀ ਜੋ ਜ਼ਿਆਦਾ ਨੁਕਸਾਨ ਹੋਇਆ, ਹਾਲਾਂਕਿ ਪਾਕਿਸਤਾਨ ਨੇ ਪੂਰੀ ਸਰਹੱਦ ਤੇ ਆਪਦਾ ਜ਼ੋਰ ਲਾਇਆ, ਪਰ ਜ਼ਿਆਦਾਤਰ ਨੁਕਸਾਨ ਜੰਮੂ ਕਸ਼ਮੀਰ ਵਿੱਚ ਹੋਇਆ, ਕਿਉਂਕਿ ਉੱਥੇ ਆਰਟਲਰੀ ਫਾਇਰ ਵੀ ਕੀਤਾ ਗਿਆ ਜੋ ਕਿ ਪੰਜਾਬ ਦੇ ਬਾਰਡਰ ਤੇ ਨਹੀਂ ਹੋਇਆ। ਤੋ ਇਸ ਕਰਕੇ ਜੰਗ ਜੋ ਲੱਗੇਗੀ ਪੂਰੀ ਜਗ੍ਹਾ ਲੱਗੇਗੀ। ਦੂਜਾ, ਜੰਗ ਕਿੱਥੇ ਲੱਗਣੀ ਹੈ ਇਹ ਤੁਹਾਡੀ ਚੋਇਸ ਨਹੀਂ ਹੁੰਦੀ, ਇਹ ਤੁਹਾਡੇ ਦੁਸ਼ਮਣ ਦੀ ਚੋਇਸ ਹੁੰਦੀ ਹੈ, ਕਿਉਂਕਿ ਜਿੱਥੇ ਤੁਸੀਂ ਕਮਜ਼ੋਰ ਹੋ ਜੰਗ ਉੱਥੇ ਲੱਗੇਗੀ। ਜੰਗ ਸਾਡੀ ਚੋਇਸ ਨਹੀਂ ਹੁੰਦੀ। ਸਾਨੂੰ ਸ਼ਾਇਦ ਲੱਗਦਾ ਹੈ ਕਿ ਪਾਕਿਸਤਾਨ ਵਾਲੇ ਬੜੇ ਚੰਗੇ ਨੇ ਤੇ ਪੰਜਾਬੀਆਂ ਨੂੰ ਭਰਾ ਮੰਨਦੇ ਨੇ ਤੇ ਇਹ ਚੀਜ਼ਾਂ ਮੰਨਦੇ ਨੇ। ਇਹ ਵਹਿਮ ਸਾਨੂੰ ਕੱਢ ਦੇਣਾ ਚਾਹੀਦਾ। ਜਿਸ ਤਰ੍ਹਾਂ ਉਹਨਾਂ ਨੇ ਡਰੋਨਾਂ ਔਰ ਗੋਲਿਆਂ ਦੀ ਬਾਰਿਸ਼ ਤੁਹਾਡੇ ਪੰਜਾਬ ਤੇ ਕੀਤੀ ਹੈ, ਪੁੰਛ 'ਚ ਗੁਰਦੁਆਰਾ ਵੀ ਢਾਇਆ, ਤੇ ਇਹ ਆਪਦੇ ਦਿਮਾਗ 'ਚੋਂ ਕੱਢ ਦਿਓ ਕਿ ਤੁਹਾਡਾ ਕੋਈ ਉਹਨਾਂ ਨਾਲ ਰਿਸ਼ਤਾ ਹੈ। ਬੇਸ਼ੱਕ ਆ ਫੇਸਬੁੱਕੀ ਵਿਦਵਾਨਾਂ ਨੂੰ ਲੱਗਦਾ ਹੋਵੇ ਵੀ ਅਸੀਂ ਭਰਾ ਹਾਂ। ਸਾਡਾ ਮੁਲਕ ਜੋ ਹੈ ਜਰਮਨੀ ਵਾਂਗ ਕੰਧ ਕੱਢ ਕੇ ਵੰਡਿਆ ਨਹੀਂ ਸੀ ਗਿਆ। ਸਾਡਾ ਮੁਲਕ ਵੰਡਿਆ ਗਿਆ ਸੀ ਧਰਮ ਦੇ ਆਧਾਰ ਤੇ।
ਜੋ ਜਿਸ ਨੂੰ ਪਸੰਦ ਸੀ ਉਹ ਉੱਧਰ ਚਲਿਆ ਗਿਆ, ਭਾਈ ਭੈਣ ਵੀ ਚਲੇ ਗਏ, ਦੋਨੇ ਪਾਸੇ ਸ਼ਿਫਟਿੰਗ ਹੋਈ, ਲੋਕ ਇੱਧਰ ਉੱਧਰ ਆਪਦੀ ਪਸੰਦ ਦੀ ਜਗ੍ਹਾ ਤੇ ਆਪਦੇ ਧਰਮ ਦੇ ਅਨੁਸਾਰ ਆ ਗਏ। ਹੁਣ ਸਾਡਾ ਉੱਥੇ ਕੁਝ ਨਹੀਂ ਬਚਿਆ, ਸਾਡੀ ਸਿਰਫ ਉਹਨਾਂ ਦੇ ਨਾਲ ਬੋਲੀ ਦੀ ਸਾਂਝ ਹੈ। ਜਿਸ ਤਰ੍ਹਾਂ ਅਰਬ ਮੁਲਕਾਂ 'ਚ ਉਰਦੂ ਦੀ ਬੋਲੀ ਦੀ ਸਾਂਝ ਹੈ ਜਾਂ ਕਈ ਮੁਲਕਾਂ 'ਚ ਅੰਗਰੇਜ਼ੀ ਦੀ ਬੋਲੀ ਦੀ ਸਾਂਝ ਹੈ, ਤੇ ਸਾਡੇ ਨਾਲ ਉਹਨਾਂ ਦੀ ਸਿਰਫ ਪੰਜਾਬੀ ਬੋਲੀ ਦੀ ਸਾਂਝ ਹੈ। ਨਾ ਕੋਈ ਕਲਚਰ ਰਲਦਾ, ਨਾ ਕੋਈ ਕਸਟਮ ਰਲਦੇ ਨੇ, ਨਾ ਕੋਈ ਰੀਤੀ ਰਿਵਾਜ ਰਲਦੇ ਨੇ ਤੇ ਨਾ ਕੋਈ ਹੋਰ ਚੀਜ਼ ਸਾਡੀ ਸੋਚ ਰਲਦੀ ਹੈ। ਬਹੁਤ ਸਾਰੇ ਕਲਾਕਾਰ ਇੱਥੇ ਆਉਂਦੇ ਨੇ, ਪੰਜਾਬੀ ਫਿਲਮਾਂ 'ਚ ਕੰਮ ਕਰਦੇ ਨੇ, ਹਿੰਦੀ ਫਿਲਮਾਂ 'ਚ ਕੰਮ ਕਰਦੇ ਨੇ। ਦੋ ਦਿਨ ਲੜਾਈ ਚੱਲੀ ਤੇ ਉਹ ਕਲਾਕਾਰਾਂ ਦੇ ਰੰਗ ਹੀ ਬਦਲ ਗਏ। ਉਹਨਾਂ ਨੇ ਦਿਖਾਤਾ ਵੀ ਉਹ ਪੰਜਾਬੀਆਂ ਦਾ ਕਿੰਨਾ ਕੁ ਹੇਜ ਕਰਦੇ ਨੇ। ਇਹ ਉਹਨਾਂ ਨੇ ਆਪਦੀ ਜੋ ਕਮਾਈ ਹੈ ਉਸ ਨੂੰ ਛਿੱਕੇ ਟੰਗ ਕੇ ਆਪਦੇ ਮੁਲਕ ਦੇ ਨਾਲ ਖੜੇ, ਆਪਦੇ ਧਰਮ ਦੇ ਨਾਲ ਖੜੇ, ਉਹ ਪੰਜਾਬੀਅਤ ਤੋਂ ਦੂਰ ਹੋ ਗਏ। ਇੱਕ ਪਾਸੇ ਤੇ ਬਿਆਨ ਦਿੱਤੇ ਕਿ ਭਾਰਤ ਦਾ ਪੰਜਾਬ ਜੋ ਹੈ ਉਹ ਭਾਰਤ ਦਾ ਹਿੱਸਾ ਨਹੀਂ, ਦੂਜੇ ਪਾਸੇ ਜਿਹੜਾ ਪਾਕਿਸਤਾਨ ਦਾ ਪੰਜਾਬ ਹੈ ਉਹ ਤਾਂ ਪਾਕਿਸਤਾਨ ਦਾ ਹਿੱਸਾ ਹੈ, ਉਸ ਤੇ ਕੋਈ ਚੁੱਪ ਹੈ। ਕਿਉਂਕਿ ਜੇ ਪੰਜਾਬ ਮੰਨਣਾ ਤਾਂ ਫਿਰ ਦੋਨੇ ਪਾਸੇ ਪੰਜਾਬ ਨੂੰ ਇੱਕ ਮੰਨੋ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਦੌਰਾਨ ਜੋ ਉਹਨਾਂ ਨੇ ਇਹ ਨਫ਼ਰਤ ਦੇ ਬੀਜ ਦੁਬਾਰਾ ਫੈਲਾਏ ਨੇ, ਤੇ ਸਿੱਖੋ ਕੁਛ ਉਹਨਾਂ ਤੋਂ। ਦੂਜੀ ਜਿਹੜੀ ਅਫਵਾਹ ਵੱਡੀ ਜੋ ਚੱਲੀ ਉਸ ਤੇ ਮੈਂ ਗੱਲ ਕਰਦਾ ਵੀ ਇੰਨੇ ਜਹਾਜ਼ ਡਿੱਗੇ ਗਏ, ਇੰਨੇ ਜਹਾਜ਼ ਡਿੱਗੇ ਗਏ। ਹਾਲਾਂਕਿ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਵੀ ਕਹਿਤਾ ਵੀ ਪਹਿਲੇ ਦਿਨ ਹੀ ਪ੍ਰੈਸ ਕਾਨਫਰੰਸ ਵੀ ਅਸੀਂ ਪੰਜ ਜਹਾਜ਼ ਇੰਡੀਆ ਦੇ ਡੇਗ ਲਏ। ਬਾਅਦ ਚ ਉਹਨੂੰ ਮੁੱਕਰਨਾ ਵੀ ਪਿਆ, ਨਮੋਸ਼ੀ ਵੀ ਚੱਲੀ। ਉਹ ਕਹਿੰਦਾ ਮੇਰਾ ਬਿਆਨ ਸੋਸ਼ਲ ਮੀਡੀਆ ਤੇ ਬੇਸ ਸੀ। ਹੁਣ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਜੇ ਪ੍ਰਾਈਮ ਮਿਨਿਸਟਰ ਦਾ ਬਿਆਨ ਸੋਸ਼ਲ ਮੀਡੀਆ ਤੇ ਬੇਸਡ ਹੋਵੇ ਤੇ ਫਿਰ ਉਸ ਦੇਸ਼ 'ਚ ਡੈਮੋਕ੍ਰੈਟਿਕਲੀ ਇਲੈਕਟਡ ਪ੍ਰਾਈਮ ਮਿਨਿਸਟਰ ਦੀ ਕਿੰਨੀ ਕੁ ਵੈਲਿਊ ਹੁੰਦੀ ਹੈ। ਜਹਾਜ਼ ਡੇਗਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਹੈ। ਪਹਿਲੀ ਗੱਲ, ਨਾ ਉਹਨਾਂ ਦਾ ਜਹਾਜ਼ ਇੱਧਰ ਆਇਆ, ਨਾ ਸਾਡਾ ਜਹਾਜ਼ ਉੱਧਰ ਗਿਆ, ਨਾ ਇੱਧਰੋਂ ਆਰਮੀ ਉੱਧਰ ਜਾ ਕੇ ਕਿਤੇ ਵੜੀ, ਨਾ ਉੱਧਰੋਂ ਇੱਧਰ ਆਰਮੀ ਆਈ। ਇਸ ਕਰਕੇ ਕਿਸੇ ਸ਼ਹਿਰ ਤੇ ਕਬਜ਼ਾ ਕਰ ਲੈਣਾ ਇਹ ਗੱਲਾਂ ਬੇਤੁਕੀਆਂ ਨੇ, ਜਹਾਜ਼ ਡੇਗ ਲੈਣਾ ਬੇਤੁਕੀਆਂ ਨੇ। ਮੰਨ ਵੀ ਲਓ ਜੇ ਜਹਾਜ਼ ਡਿੱਗਾ ਤੇ ਉਹਦਾ ਪਾਇਲਟ ਕਿੱਥੇ ਗਿਆ? ਕੀ ਉਸ ਨੂੰ ਜ਼ਮੀਨ ਖਾ ਗਈ ਜਾਂ ਅਸਮਾਨ ਨਿਗਲ ਗਿਆ? ਜਹਾਜ਼ ਇੱਕ ਮੈਨਡ ਚੀਜ਼ ਹੁੰਦਾ ਹੈ, ਉਹਦੇ ਵਿੱਚ ਪਾਇਲਟ ਵੀ ਹੁੰਦਾ ਹੈ। ਅੱਜ ਕੱਲ੍ਹ ਕਈ ਜਹਾਜ਼ਾਂ 'ਚ ਦੋ ਵੀ ਨੇ। ਅੱਜ ਜੇ ਪੰਜਾਬ 'ਚ ਕਿਤੇ ਸੜਕ ਤੇ ਦੋ ਮੋਟਰਸਾਈਕਲ ਵੀ ਟਕਰਾ ਜਾਣ ਤੇ ਰੀਲਾਂ ਬਣਾਉਣ ਵਾਲਿਆਂ ਦੀ ਕਮੀ ਨਹੀਂ ਹੈ। ਨਾ ਪੰਜਾਬ 'ਚ ਨੈੱਟ ਬੰਦ ਹੋਇਆ ਕਿ ਰੀਲ ਨਹੀਂ ਬਣਾ ਸਕੇ, ਨਾ ਜੇ ਐਂਡ ਕੇ 'ਚ ਹੋਇਆ। ਤੇ ਕਿਉਂ ਨਹੀਂ ਕੋਈ ਰੀਲ ਬਣੀ? ਜਿੱਥੇ ਜਹਾਜ਼ ਡਿੱਗਿਆ ਸੀ, ਨਾ ਪਾਕਿਸਤਾਨ 'ਚ ਬਣੀ, ਨਾ ਕੋਈ ਪਾਇਲਟ ਨੂੰ ਕੈਪਚਰ ਕਰਦੇ ਦੀ ਬਣੀ ਤੇ ਨਾ ਪਾਇਲਟ ਨੂੰ ਰੈਸਕਿਊ ਕਰਦੇ ਦੀ। ਪਾਇਲਟ ਦੇ ਨਾਲ ਉਹਦਾ ਪਰਿਵਾਰ ਵੀ ਜੁੜਿਆ ਹੁੰਦਾ। ਜੇ ਪਾਇਲਟ ਡਿੱਗਿਆ, ਨਹੀਂ ਬਚਿਆ ਜਾਂ ਇੰਜਰਡ ਹੋਇਆ ਤੇ ਉਹਨਾਂ ਦੇ ਪਰਿਵਾਰ ਕਿਉਂ ਨਹੀਂ ਬੋਲੇ? ਕਿੱਥੇ ਗਏ ਉਹ ਪਰਿਵਾਰ? ਕਿਸੇ ਨੂੰ ਕਿਉਂ ਨਹੀਂ ਪਤਾ? ਕਿਉਂਕਿ ਉਹਨਾਂ ਨੂੰ ਪੈਨਸ਼ਨਾਂ ਵੀ ਮਿਲਣੀਆਂ ਨੇ, ਕੋਈ ਉਹ ਲੇਬਰ ਨਹੀਂ ਸੀ ਜਿਹਦਾ ਕੋਈ ਅਕਾਊਂਟ ਹੀ ਨਹੀਂ ਸੀ।
ਜਦੋਂ ਸਾਡੇ ਜਹਾਜ਼ ਉੱਧਰ ਗਏ ਹੀ ਨਹੀਂ ਜਾਂ ਉਹਨਾਂ ਦੇ ਜਹਾਜ਼ ਇੱਧਰ ਹੀ ਨਹੀਂ ਆਏ, ਤੇ ਫਿਰ ਜਹਾਜ਼ ਡਿੱਗਣ ਦਾ ਕੋਈ ਮਸਲਾ ਹੈ ਹੀ ਨਹੀਂ ਸੀ। ਇਹ ਅਫਵਾਹਾਂ ਨੇ। ਹਾਂ, ਜਹਾਜ਼ ਜਦੋਂ ਹਮਲਾ ਕਰਦੇ ਨੇ ਮਿਜ਼ਾਈਲਾਂ ਨਾਲ ਤੇ ਆਪਦੇ ਨਾਲ ਜਦੋਂ ਬਹੁਤ ਲੰਬੀ ਉਡਾਨ ਲੈਣੀ ਹੋਵੇ ਉਹਨਾਂ ਨੇ, ਤੇ ਉਹ ਐਕਸਟਰਾ ਫਿਊਲ ਟੈਂਕ ਲੈਂਦੇ ਨੇ, ਜਿਸ ਨੂੰ ਕਿ ਬਾਅਦ ਚ ਲੋਡ ਖਤਮ ਹੋਣ ਤੇ ਉਹ ਟੈਂਕ ਨੂੰ ਜੈਟਸਨ ਕੀਤਾ ਜਾਂਦਾ, ਯਾਨੀ ਸੁੱਟ ਦਿੱਤਾ ਜਾਂਦਾ ਹੈ। ਅਜਿਹੇ ਟੈਂਕ ਜ਼ਰੂਰ ਗਿਰੇ ਹੋਏ ਮਿਲੇ ਨੇ। ਉਹ ਟੈਂਕ ਸਾਫ਼ ਨਜ਼ਰ ਆ ਰਹੇ ਨੇ ਕਿ ਐਕਸਟਰਾ ਫਿਊਲ ਟੈਂਕ ਨੇ, ਮਾਰਕਿੰਗ ਨੇ, ਪਰ ਉਹਨਾਂ ਨੂੰ ਜਹਾਜ਼ ਮੰਨੀ ਬੈਠੇ ਨੇ ਕੁਝ ਇੱਧਰਲੇ ਲੋਕ ਵੀ ਤੇ ਕੁਝ ਉੱਧਰਲੇ ਲੋਕ ਵੀ। ਇੱਥੋਂ ਤੱਕ ਤੇ ਇੱਕ ਵੀਡੀਓ ਹੈ ਕਿ ਉਹ ਡਰੋਨ ਨੂੰ ਵੀ ਕੁੱਟ-ਕੁੱਟ ਕੇ ਮਾਰ ਰਹੇ ਨੇ, ਜਿੱਦਾਂ ਡਰੋਨ ਕੋਈ ਜਿਉਂਦਾ ਬੰਦਾ ਹੈ। ਜ਼ਿਆਦਾਤਰ ਲੜਾਈ ਡਰੋਨਾਂ ਨਾਲ, ਮਿਸਾਈਲਾਂ ਨਾਲ ਹੋਈ। ਸਾਡੇ ਸੁਰੱਖਿਆ ਪ੍ਰਣਾਲੀ ਨੇ ਉਹਨਾਂ ਦੇ ਸਾਰੇ ਡਰੋਨਾਂ ਨੂੰ ਮਾਰ ਗਿਰਾਇਆ। ਚੰਗੀ ਗੱਲ ਹੈ, ਸਾਡੇ ਕਿਸੇ ਸ਼ਹਿਰ ਦਾ ਨੁਕਸਾਨ ਨਹੀਂ ਹੋਇਆ। ਔਰ ਸਾਡੇ ਵੱਲੋਂ ਜੋ ਸੀ ਟਾਰਗੇਟ ਸੀ, ਉਹਨਾਂ ਦੇ ਟੈਰਰਿਸਟ ਕੈਂਪ ਸੀ, ਜਿੱਥੇ ਕਾਫੀ ਨੁਕਸਾਨ ਹੋਇਆ। ਉਸ ਤੋਂ ਬਾਅਦ ਉਹਨਾਂ ਦੇ ਏਅਰਫੀਲਡ ਸੀ, ਮਿਲਟਰੀ ਏਅਰਫੀਲਡ ਸੀ ਉਹਨਾਂ ਤੇ, ਜਿਸ ਦੇ ਕਿ ਏਅਰ ਫੋਟੋਗ੍ਰਾਫ ਮੌਜੂਦ ਨੇ। ਸੱਚਾਈ ਇਹ ਹੈ ਕਿ ਏਅਰਕ੍ਰਾਫਟ ਨੂੰ ਜੇ ਗਿਰ ਜਾਂਦਾ ਹੈ ਤਾਂ ਉਸ ਨੂੰ ਲੁਕਾਉਣਾ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਮਲਬਾ ਛੋਟੇ ਜਿਹੇ ਏਰੀਏ 'ਚ ਨਹੀਂ, ਕਿਲੋਮੀਟਰਾਂ 'ਚ ਡਿੱਗਦਾ ਔਰ ਸਭ ਤੋਂ ਪਹਿਲਾਂ ਉੱਥੇ ਕੌਣ ਪਹੁੰਚਦਾ? ਲੋਕਲ ਲੋਕ ਪਹੁੰਚਦੇ ਨੇ। ਪਾਇਲਟ ਨੂੰ ਬਚਾਉਂਦਿਆਂ ਦੀਆਂ ਵੀਡੀਓ ਵੀ ਤੁਸੀਂ ਪਿਛਲੇ ਕ੍ਰੈਸ਼ਾਂ ਵਿੱਚ ਦੇਖੀ ਹੋਣੀਆਂ। ਪਿਛਲੇ ਕ੍ਰੈਸ਼ਾਂ ਦੀਆਂ ਵੀਡੀਓ ਦੇਖੋ ਤੇ ਹੁਣ ਉਹ ਵੀਡੀਓ ਕਿਉਂ ਨਹੀਂ ਬਣੀਆਂ? ਜੇ ਐਡੀ ਵੱਡੀ ਗਿਣਤੀ 'ਚ ਜਹਾਜ਼ ਗਿਰੇ ਸੀ ਤੇ ਕਿਉਂ ਨਹੀਂ ਬਣੀਆਂ, ਕਿੱਧਰ ਗਈਆਂ? ਇਸ ਕਰਕੇ ਇਹਨਾਂ ਗੱਲਾਂ ਤੇ ਯਕੀਨ ਨਾ ਕਰੋ, ਇਹ ਬੇਬੁਨਿਆਦ ਨੇ। ਕੋਈ ਜਹਾਜ਼ ਕਿਸੇ ਦਾ ਨਹੀਂ ਡਿੱਗਾ। ਕੁਝ ਚੈਨਲਾਂ ਤੇ ਕੁਝ ਪੱਤਰਕਾਰਾਂ ਵੱਲੋਂ ਵੀ ਅਫਵਾਹਾਂ ਫੈਲਾਈਆਂ ਗਈਆਂ, ਜਹਾਜ਼ ਡਿੱਗਦਾ ਦੇਖਿਆ ਜਾਂ ਕੁਝ ਦੇਖਿਆ। ਦੋਸਤੋ, ਅੱਜ ਕੱਲ੍ਹ ਹਰ ਕੋਈ ਮਾਈਕ 'ਚ ਡੰਡਾ ਫਸਾਈ ਫਿਰਦਾ ਤੇ ਹਜ਼ਾਰਾਂ ਹੀ ਚੈਨਲ ਨੇ। ਕਈ ਵਾਰੀ ਆਪਦੀ ਪੱਤਰਕਾਰਤਾ ਨੂੰ ਮਸ਼ਹੂਰੀ ਦੇਣ ਵਾਸਤੇ ਜਾਂ ਟੀ ਆਰ ਪੀ ਵਾਸਤੇ ਕੋਈ ਨਾ ਕੋਈ ਵੀਡੀਓ ਬਣਾ ਕੇ ਸ਼ੇਅਰ ਕਰ ਦਿੱਤੀ ਜਾਂਦੀ ਹੈ। ਪੁਰਾਣੀਆਂ ਵੀਡੀਓ ਵੀ ਭਰਪੂਰ ਤਾਦਾਦ ਵਿੱਚ ਸ਼ੇਅਰ ਕੀਤੀਆਂ ਗਈਆਂ, ਜਿਸ ਤੋਂ ਕਿ ਪੀਬੀਆਈ ਦੀ ਫੈਕਟ ਚੈੱਕ ਤੇ ਸਾਫ਼ ਪਤਾ ਲੱਗਦਾ। ਪੁਰਾਣੇ ਗਿਰੇ ਹੋਏ ਇਮੇਜ ਸ਼ੁਰੂ ਕੀਤੀਆਂ। ਮਿਗ ਔਰ raffale ਦੇ ਫਰਕ ਨਹੀਂ ਲੋਕਾਂ ਨੂੰ ਪਤਾ ਤੇ ਉਸ ਨੂੰ raffale ਮੰਨਿਆ ਜਾ ਰਿਹਾ ਹੈ। ਇਸ ਤਰ੍ਹਾਂ ਜਹਾਜ਼ ਨੂੰ ਡਿੱਗਣਾ ਕੋਈ ਮਾਮੂਲੀ ਗੱਲ ਨਹੀਂ ਹੁੰਦੀ, ਇਸ ਨੂੰ ਛੁਪਾਉਣਾ ਬਿਲਕੁਲ ਅਸੰਭਵ ਹੁੰਦਾ ਤੇ ਅਜਿਹੀ ਕੋਈ ਚੀਜ਼ ਹੋਈ ਹੀ ਨਹੀਂ। ਇੱਕ ਹੋਰ ਜੋ ਹੈ ਕਿ ਕੁਝ ਲੋਕਾਂ ਨੂੰ ਯਕੀਨ ਜ਼ਿਆਦਾਤਰ ਨੈਗੇਟਿਵ ਚੀਜ਼ਾਂ ਤੇ ਹੁੰਦਾ। ਕੁਝ ਬਾਹਰ ਬੈਠੇ ਲੋਕ ਭੰਡੀ ਪ੍ਰਚਾਰ ਵੀ ਕਰਦੇ ਨੇ, ਆਪਦੇ ਮੁਲਕ ਦੇ ਖਿਲਾਫ ਵੀ ਕਰਦੇ ਨੇ, ਕਿ ਸਿਰਫ ਸੈਡਿਸਟ ਮਾਈਂਡ ਕਈਆਂ ਦਾ ਹੁੰਦਾ ਔਰ ਬਾਰ-ਬਾਰ ਉਹ ਉਸੇ ਚੀਜ਼ਾਂ ਨੂੰ, ਪੋਸਟਾਂ ਨੂੰ ਸ਼ੇਅਰ ਕਰਦੇ ਨੇ। ਸਾਨੂੰ ਬਚਣਾ ਚਾਹੀਦਾ ਇਸ ਨੈਗੇਟਿਵਿਟੀ ਤੋਂ, ਕਿਉਂਕਿ ਕੁਝ ਬੰਦੇ ਅਕਸਰ ਮੈਂ ਫੇਸਬੁੱਕ ਤੇ ਦੇਖਿਆ, ਉਹ ਸਾਰਾ ਦਿਨ ਹੀ ਨੈਗੇਟਿਵ ਪੋਸਟਾਂ ਹੁੰਦੀਆਂ ਨੇ ਉਹਨਾਂ ਦੀਆਂ, ਸਿਰਫ ਨੈਗੇਟਿਵ ਤੇ ਨੈਗੇਟਿਵ, ਹਰ ਚੀਜ਼ 'ਚ ਨੁਕਸ ਕੱਢਣਾ ਉਹਨਾਂ ਦੀ ਇੱਕ ਫਿਤਰਤ ਬਣ ਚੁੱਕੀ ਹੈ। ਉਹਨਾਂ ਤੋਂ ਦੂਰ ਰਹੋ। ਆ ਜਿਹੜੇ ਹਿੰਦੂ ਮੁਸਲਿਮ ਵਾਲੇ ਫਾਲਤੂ ਦੇ ਬਕਵਾਸ ਕਰਨ ਵਾਲੇ ਚੈਨਲ ਵੀ ਹੈ, ਇਹਨਾਂ ਤੋਂ ਦੂਰ ਰਹੋ ਜੇ ਮਨ ਦੀ ਸ਼ਾਂਤੀ ਚਾਹੁੰਦੇ ਹੋ। ਉਹਨਾਂ ਨੂੰ ਬਲੌਕ ਕਰ ਦਿਓ ਅਜਿਹੇ ਬੰਦਿਆਂ ਨੂੰ, ਕਿਉਂਕਿ ਉਹ ਨੈਗੇਟਿਵਿਟੀ ਤੋਂ ਭਰਪੂਰ ਨੇ। ਉਹ ਤੁਹਾਡਾ ਉਹਨਾਂ ਨਾਲ ਬਹਿਸ ਕਰਕੇ ਤੁਸੀਂ ਜਿੱਤ ਨਹੀਂ ਸਕਦੇ।
ਕਿਉਂਕਿ ਕੋਈ ਫਾਇਦਾ ਨਹੀਂ ਹੈ। ਉਹਨਾਂ ਨਾਲ ਬਹਿਸ ਕਰਕੇ ਤੁਸੀਂ ਆਪਦਾ ਦਿਮਾਗ ਖਰਾਬ ਕਰੋਗੇ, ਨੈਗੇਟਿਵਿਟੀ ਜੋ ਉਹਨਾਂ ਦੇ ਅੰਦਰ ਹੈ ਤੁਸੀਂ ਆਪਦੇ ਅੰਦਰ ਲਿਆਓਗੇ। ਇਸ ਕਰਕੇ ਆਪਦਾ ਯਕੀਨ ਤੁਸੀਂ ਆਪ ਕਰੋ, ਫੈਕਟ ਚੈੱਕ ਕਰੋ ਤੇ ਉਸ ਤੋਂ ਬਾਅਦ ਹੀ ਤੁਸੀਂ ਕਿਸੇ ਗੱਲ ਤੇ ਯਕੀਨ ਕਰੋ। ਹੁਣ ਇੱਕ ਗੱਲ ਹੋਰ ਕਰਨੀ ਚਾਹਾਂਗਾ ਅੰਤ ਵਿੱਚ। ਪਾਕਿਸਤਾਨ ਨੇ ਹਮੇਸ਼ਾ ਹੀ ਸਿੱਖਾਂ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਰਤ ਦੇ ਅਗੇਂਸਟ, ਕਿਉਂਕਿ ਸਿੱਖ ਮਾਰਸ਼ਲ ਕੌਮ ਹੈ, ਆਰਮੀ ਵਿੱਚ ਵੀ ਬਹੁਤ ਸਾਰੀਆਂ ਯੂਨਿਟਾਂ ਸਿੱਖ ਨੇ। ਇਸ ਕਰਕੇ ਇਕਹੱਤਰ ਦੀ ਲੜਾਈ ਦਾ ਬਦਲਾ ਲੈਣ ਦਾ ਇੱਕ ਤਰੀਕਾ ਇਹ ਹੈ ਵੀ ਕਿਸ ਤਰ੍ਹਾਂ ਸਿੱਖਾਂ 'ਚ ਵਿਦਰੋਹ ਪੈਦਾ ਕੀਤਾ ਜਾਵੇ। ਤਿੰਨ ਗੁਰਦੁਆਰੇ ਉਹਨਾਂ ਨੇ ਬੜੀ ਸਾਂਭ ਸੰਭਾਲ ਕੇ ਰੱਖੇ ਨੇ, ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਕਰਤਾਰਪੁਰ ਸਾਹਿਬ। ਲਾਂਘਾ ਵੀ ਖੋਲ੍ਹਿਆ ਗਿਆ ਹੈ ਇਸੇ ਮਕਸਦ ਨਾਲ। ਬਾਕੀ ਚੁਰੰਜਾ ਦੇ ਕਰੀਬ ਗੁਰਦੁਆਰੇ ਜੋ ਡਿਸਟਰੋਏ ਹੋਏ ਨੇ, ਮੈਂ ਤੁਹਾਡੇ ਨਾਲ ਕੁਝ ਵੀਡੀਓ ਵੀ ਸ਼ੇਅਰ ਕਰਦਾ। ਸਿੱਖਾਂ ਦੀ ਗਿਣਤੀ ਜੋ ਉੱਥੇ ਦੋ ਲੱਖ ਦੇ ਕਰੀਬ ਸੀ, ਅੱਜ ਵੀਹ ਹਜ਼ਾਰ ਵੀ ਨਹੀਂ ਰਹੀ। ਇਹ ਕਿਉਂ ਨਹੀਂ ਰਹੀ? ਉੱਥੇ ਉਹਨਾਂ ਦਾ ਦੇਸ਼ ਪ੍ਰੇਮ ਕਿਉਂ ਨਹੀਂ ਜਾਗਦਾ? ਮੈਂ ਆ ਜਿਹੜੇ ਬਲੌਗਰ ਜੇ ਚਲੇ ਜਾਂਦੇ ਉੱਥੇ ਕਲਚਰ ਦਿਖਾਉਂਦੇ ਆ, ਟਿੰਡਾਂ ਦਿਖਾਉਂਦੇ ਆ, ਖੂਹ ਦਿਖਾਉਂਦੇ ਆ, ਉਹ ਦਿਖਾਉਂਦੇ ਆ। ਉਹ ਇਹ ਕਲਚਰ ਨਹੀਂ ਹੈ, ਇਹ ਗੁਰਬਤ ਹੈ, ਉਹਨਾਂ ਲੋਕਾਂ ਦੀ ਗਰੀਬੀ ਹੈ ਜਿਸ ਨੂੰ ਤੁਸੀਂ ਕਲਚਰ ਮੰਨੀ ਬੈਠੇ ਹੋ। ਜਾਓ ਕਦੇ ਦੇਖੋ ਉੱਥੇ ਜਿਹੜੇ ਪੁਰਾਣੇ ਇਤਿਹਾਸਕ ਗੁਰਦੁਆਰੇ ਨੇ, ਉਹ ਉਹਨਾਂ ਦੇ ਕੀ ਹਾਲਾਤ ਨੇ, ਉਹ ਦਿਖਾਓ। ਉੱਥੋਂ ਦੀਆਂ ਸਿੱਖ ਫੈਮਲੀਆਂ ਨੂੰ ਮਿਲੋ, ਉੱਥੇ ਦੇ ਉਹ ਲੋਕਾਂ ਨੂੰ ਮਿਲੋ ਜਿੱਥੋਂ ਮਾਈਗ੍ਰੇਟ ਕਰਕੇ ਗਏ ਸੀ, ਉਹਨਾਂ ਦੀਆਂ ਵੀ ਵੀਡੀਓ ਦਿਖਾਓ। ਇਹ ਖੂਹ ਟਿੰਡਾਂ ਦਿਖਾਉਣ ਦਾ ਕੋਈ ਮਕਸਦ ਨਹੀਂ ਹੈ ਤੇ ਉਹਨਾਂ ਦੀਆਂ ਗੱਡੀਆਂ 'ਚ ਲੈ ਕੇ ਤੁਸੀਂ ਤੁਰੇ ਫਿਰਦੇ ਹੋ ਤੇ ਉਹ ਤੁਹਾਨੂੰ ਇੱਕ ਐਜ਼ ਏ ਪ੍ਰਚਾਰ ਦਾ ਸਾਧਨ ਵਰਤਦੇ ਨੇ ਤੇ ਤੁਸੀਂ ਸੋਚਦੇ ਹੋ ਕਿ ਤੁਸੀਂ ਕੋਈ ਮੱਲਾਂ ਮਾਰ ਲਈਆਂ ਜਾਂ ਆਪਦੇ ਚੈਨਲ ਚਲਾ ਲਿਆ, ਚਾਰ ਪੈਸੇ ਖੱਟ ਲਏ। ਨਹੀਂ, ਉਹ ਤੁਹਾਨੂੰ ਵਰਤ ਰਹੇ ਨੇ। ਕਈ ਵਾਰੀ ਐਸੇ ਲੋਕਾਂ ਦੇ ਕੰਟੈਕਟ 'ਚ ਤੁਸੀਂ ਆ ਜਾਂਦੇ ਹੋ ਤੇ ਅਣਜਾਣੇ ਵਿੱਚ ਤੁਸੀਂ ਕੋਈ ਚੀਜ਼ਾਂ ਸ਼ੇਅਰ ਕਰ ਦਿੰਦੇ ਹੋ। ਕੁਛ ਲੋਕਾਂ ਤੇ ਹੁਣ ਸ਼ਿਕੰਜਾ ਵੀ ਕੱਸਿਆ ਗਿਆ। ਕਈ ਲੋਕ ਕਹਿੰਦੇ ਨੇ ਮਾਸੂਮ ਜਿਹਾ ਮੁੰਡਾ ਹੈ, ਉਹਨੂੰ ਕੀ ਜਾਸੂਸੀ ਕਰ ਸਕਦਾ ਹੈ। ਇੱਕ ਡੈਲੀਬਰੇਟ ਅਟੈਂਪਟ ਨਾਲ ਅੱਜ ਉਹ ਮੁੰਡਾ ਜਿਹਦੀ ਵੀਡੀਓ ਘੁੰਮ ਰਹੀ ਹੈ, ਪੱਚੀ ਸਾਲ ਦਾ, ਪੋਸਟ ਗ੍ਰੈਜੂਏਸ਼ਨ ਕਰ ਰਿਹਾ। ਪੱਚੀ ਸਾਲ ਦੇ ਬੱਚੇ ਨੂੰ ਸਭ ਪਤਾ ਹੁੰਦਾ ਹੈ ਵੀ ਕੀ ਜਾਇਜ਼ ਹੈ, ਕੀ ਨਜਾਇਜ਼ ਹੈ। ਔਰ ਉਸਦੀ ਇੱਕ ਸਤਾਰਾਂ ਸਾਲ ਦੀ ਉਮਰ ਵਾਲੀ ਫੋਟੋ ਇਸ ਕਰਕੇ ਸਰਕੂਲੇਟ ਕੀਤੀ ਜਾਂਦੀ ਹੈ, ਕਿਸੇ ਨੇ ਜਨਰੇਟ ਕੀਤੀ ਹੈ ਉਹ ਸਿੰਪਥੀ ਗੇਨ ਕਰਨ ਵਾਸਤੇ ਕਿ ਇਹ ਨਾਬਾਲਗ ਜਿਹਾ ਮੁੰਡਾ ਹੈ, ਔਰ ਤਾਂ ਕਿ ਲੋਕਾਂ ਦੀ ਇਹ ਭਾਵਨਾ ਭੜਕਾਈ ਜਾ ਸਕੇ ਕਿ ਇਹ ਤਾਂ ਨਾਬਾਲਗ ਜਿਹਾ ਯਾਰ, ਇਹ ਕੀ ਜਾਸੂਸੀ ਕਰੂਗਾ। ਜਾਸੂਸੀ ਮੰਤਵ ਨਾਲ ਕਰੀ ਜਾਂਦੀ ਹੈ। ਕਈਆਂ ਦਾ ਲੌਜਿਕ ਹੈ ਕਿ ਸਿਵਲੀਅਨ ਕੀ ਜਾਸੂਸੀ ਕਰ ਸਕਦਾ। ਸਿਵਲੀਅਨ ਹੀ ਜਾਸੂਸੀ ਕਰਦੇ ਨੇ ਜ਼ਿਆਦਾਤਰ, ਉਹਨਾਂ ਨੂੰ ਵਰਤਿਆ ਜਾਂਦਾ ਕਿਉਂਕਿ ਉਹਨਾਂ ਤੇ ਸ਼ੱਕ ਨਹੀਂ ਹੁੰਦਾ। ਇੱਕ ਸਿਵਲੀਅਨ ਕੈਂਟ ਦੇ ਨੇੜੇ ਰਹਿੰਦਾ, ਉਸ ਨੂੰ ਕੈਂਟ ਬਾਰੇ ਕੁਝ ਨਹੀਂ ਪਤਾ ਹੁੰਦਾ, ਪਰ ਜਿਸ ਦੀ ਅੰਦਰ ਕੋਈ ਖੋਟ ਹੈ ਜਾਂ ਜਿਸ ਨੂੰ ਕੋਈ ਪੈਸੇ ਦਾ ਲਾਲਚ ਹੈ, ਉਹ ਬਾਰ-ਬਾਰ ਚੱਕਰ ਕੱਢ ਕੇ ਕਈ ਇਨਫੋਰਮੇਸ਼ਨ, ਜਿਸ ਤਰ੍ਹਾਂ ਯੂਨਿਟਾਂ ਦੀ ਕੰਪੋਜੀਸ਼ਨ ਹੈ, ਯੂਨਿਟਾਂ ਦੀ ਮੂਵਮੈਂਟ ਹੈ, ਗੰਨਾਂ ਦੀ ਡਿਪਲੋਇਮੈਂਟ ਹੈ, ਗੱਡੀਆਂ ਦੇ ਨੰਬਰਸ ਨੇ, ਇਹ ਸਾਰੀ ਇਨਫੋਰਮੇਸ਼ਨ ਦੇ ਸਕਦਾ ਹੈ। ਹਾਲਾਂਕਿ ਬਾਰ-ਬਾਰ ਇਹ ਕਿਹਾ ਗਿਆ ਵੀ ਆਰਮੀ ਦੀ ਮੂਵਮੈਂਟ ਬਾਰੇ ਕੁਝ ਵੀ ਸ਼ੇਅਰ ਨਾ ਕਰੋ, ਪਰ ਬਹੁਤ ਸਾਰੇ ਕੀਨ ਕੁਮਾਰ ਪੱਤਰਕਾਰ ਬਣਨ ਵਾਲੇ ਜੋ ਲੋਕ ਨੇ, ਉਹਨਾਂ ਨੇ ਇਹ ਆਰਮੀ ਦੀਆਂ ਮੂਵਮੈਂਟਾਂ ਦੀਆਂ ਵੀਡੀਓ ਦੱਬ ਕੇ ਰੱਜ ਕੇ ਸ਼ੇਅਰ ਕੀਤੀਆਂ ਤੇ ਅੱਜ ਸ਼ਾਇਦ ਖਾਮਿਆਜਾ ਵੀ ਭੁਗਤਣਗੇ।
ਦੋਸਤੋ, ਦੇਸ਼ ਦੇਸ਼ ਹੈ ਤੇ ਆਪਾਂ ਦੇਸ਼ ਦੇ ਵਸਿੰਦੇ ਹਾਂ। ਇਹ ਜੋ ਵੀ ਇੱਥੇ ਹੁੰਦਾ ਹੈ, ਆਪਣੇ ਤੇ ਇਫੈਕਟ ਕਰਦਾ ਹੈ। ਦੁਬਾਰਾ ਉਸ ਰਸਤੇ ਨਾ ਜਾਈਏ ਕਿ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਵੀ ਉਹੀ ਚੀਜ਼ਾਂ ਭੋਗਣੀਆਂ ਪੈਣ ਜੋ ਪਿਛਲੀਆਂ ਨੂੰ ਭੋਗਣੀਆਂ ਪਈਆਂ। ਹਰ ਗੱਲ ਤੇ ਯਕੀਨ ਕਰਨਾ ਔਰ ਖਾਸ ਕਰ ਸੋਸ਼ਲ ਮੀਡੀਆ ਤੇ ਬੇਤਹਾਸ਼ਾ ਯਕੀਨ ਕਰਨਾ ਸਾਡੀ ਮੂਰਖਤਾ ਹੈ। ਇਸ ਤੋਂ ਪਰਹੇਜ਼ ਕਰੋ। ਸੱਚ ਜਾਣਨ ਲਈ ਜੋ ਬਹੁਤ ਸਾਰੀਆਂ ਸਾਈਟਸ ਨੇ ਜਿੱਥੇ ਤੁਸੀਂ ਇਹ ਫੋਟੋ ਵੀਡੀਓ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਨਵੀਂ ਹੈ ਜਾਂ ਪੁਰਾਣੀ ਹੈ। ਦੋਸਤੋ, ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੰਗੀ ਲੱਗੇ ਤੇ ਸ਼ੇਅਰ ਕਰੋ। ਮਿਲਦੇ ਰਹਾਂਗੇ ਇਸੇ ਤਰ੍ਹਾਂ, ਤੁਹਾਨੂੰ ਜਾਣਕਾਰੀ ਦੇਵਾਂਗੇ, ਜਾਣਕਾਰੀ ਦੇਵਾਂਗੇ ਤੱਥਾਂ ਦੇ ਆਧਾਰ ਤੇ, ਨਾ ਕਿਸੇ ਫੋਟੋ ਦੇ ਆਧਾਰ ਤੇ, ਨਾ ਕਿਸੇ ਦੇ ਆਧਾਰ ਤੇ, ਲੌਜਿਕ ਦੇ ਆਧਾਰ ਤੇ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ ਬਹੁਤ ਬਹੁਤ।